ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਦੇ 8ਵੀਂ ਤੇ 12ਵੀਂ ਦੇ ਨਤੀਜੇ ਕੋਸ਼ਤ ਕੀਤੇ ਨੇ ਤੇ ਅੰਮ੍ਰਿਤਸਰ ਦਾ ਜੇ ਅਸੀਂ ਕਹੀਏ ਪ੍ਰਾਈਵੇਟ ਸਕੂਲਾਂ ਚ ਮੋਹਰੀ ਸਕੂਲ ਅੱਜ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਐਫੀਲੀਏਟਡ ਸਕੂਲ ਤੇ ਇੱਥੇ ਬਹੁਤ ਨੇ ਜਿਹੜੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਨੇ ਪਰ ਹਰਪਾਲ ਸਿੰਘ ਯੂਕੇਜੀ ਦੀ ਬਹੁਤ ਹੀ ਵਧੀਆ ਮੈਨੇਜਮੈਂਟ ਤੇ ਬਹੁਤ ਹੀ ਵਧੀਆ ਸਕੂਲ ਸਟਾਫ ਤੇ ਬਹੁਤ ਹੀ ਵਧੀਆ ਅਧਿਆਪਕ ਜਿਨ੍ਹਾਂ ਸਦਕਾ ਅੱਜ ਹਰਪਾਲ ਸਿੰਘ ਯੂਕੇਜੀ ਦੇ ਸਕੂਲ ਦੇ ਵਿੱਚ ਮੈਰਿਟਾਂ ਦੇ ਲੰਗਰ ਹੀ ਲੱਗੇ ਨੇ ਤੇ ਬੱਚਿਆਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਹਾਂਜੀ ਕਿਹੜੀ ਕਲਾਸ ਤੋਂ ਜੀ 8 9 ਕਿੰਨੇ ਨੰਬਰ ਆਏ ਤੁਹਾਡੇ 595 600 ਕੀ ਨਾਮ ਕੀ ਹੈ ਤੁਹਾਡਾ ਸੀਤਾ ਹਾਂਜੀ ਅੱਛਾ ਤੁਹਾਡਾ ਨਾਮ ਜੀ ਮੇਰਾ ਨਾਮ ਪ੍ਰਬਨੁਰ ਕੌਰ ਹੈ ਮੇਰੇ 98.67 ਪਰਸੈਂਟੇਜ ਆਈ ਹੈ ਕਿੰਨੀ ਕੋ ਮਿਹਨਤ ਕਰਨੀ ਪਈ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਜੇ ਆਪਣੀ ਮੰਜ਼ਿਲ ਉੱਤੇ ਪਹੁੰਚਣਾ ਹੈ ਤੇ ਮਿਹਨਤ ਕਰਨੀ ਪੈਂਦੀ ਹੈ। ਹਾਂਜੀ ਬੈਬ ਕੀ ਕਹਿਣਾ ਚਾਹੁੰਦੇ? ਮੈਂ ਆਪਣੀ ਬੇਟੀ ਵਾਸਤੇ ਹੋਏ ਕਹਿਣਾ ਚਾਹੁੰਦੀ ਆ ਕਿ ਮੇਰੀ ਬੱਚੀ ਨੇ ਬਹੁਤ ਮਿਹਨਤ ਕੀਤੀ ਆ ਪਰ ਅਸੀਂ ਮੁਕਾਮ ਤੇ ਹੈਗੇ ਨਹੀਂ ਸੀ ਪਰ ਬੱਚੀ ਨੇ ਸਾਨੂੰ ਮੁਕਾਮ ਤੇ ਪਹੁੰਚਾ ਦਿੱਤਾ। ਤੇ ਸਾਰਿਆਂ ਦੇ ਬੱਚੇ ਇੰਨੀ ਮਿਹਨਤ ਕਰਨ ਤੇ ਪੰਜਾਬ ਦਾ ਨਾਮ ਰੋਸ਼ਨ ਕਰਨ ਸਕੂਲ ਦਾ ਨਾਮ ਰੋਸ਼ਨ ਕਰਨ ਤੇ ਜੋ ਟੀਚਰਾਂ ਦਾ ਸਹਿਯੋਗ ਉਹ ਦਿੱਤਾ ਗਿਆ। ਕਈ ਵਾਰ ਇਹ ਵੀ ਦੇਖਿਆ ਗਿਆ ਹੈ ਕਿ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਘਰ ਦਾ ਕੰਮ ਹੀ ਕਰਨਾ ਪੈਂਦਾ। ਨੇ ਮੈਂ ਆਪਣੀ ਬੇਟੀ ਨੂੰ ਬਿਲਕੁਲ ਘਰ ਦਾ ਕੰਮ ਨਹੀਂ ਕਹਿੰਦੀ ਮੈਨੂੰ ਕਹਿੰਦੀ ਪੜੋ ਲੇਖੋ ਅਸੀਂ ਘੱਟ ਪੜੇ ਹੋਏ ਆ ਸਾਡੇ ਬੱਚੇ ਅੱਗੇ ਪੜਨ ਸਾਡਾ ਨਾਮ ਰੋਸ਼ਨ ਕਰਨ ਤੇ ਕੰਮ ਆਸੇ ਨੂੰ ਮੈਂ ਬਿਲਕੁਲ ਨਹੀਂ ਕਹਿੰਦੀ ਮੈਂ ਕਹਿੰਦੀ ਪੜੋ ਬੇਟਾ ਮਿਹਨਤ ਕਰੋ ਗੁਰੂ ਨਾਲ ਇਹਨੂੰ ਬਹੁਤ ਲੱਗਾ ਨਾ ਸਿਦਾ ਸਾਹਿਬ ਜਾਂਦੀ ਉਹ ਤੇ ਜੋੜਿਆਂ ਦੀ ਸੇਵਾ ਕਰਦੀ ਪਰਮਾਤਮਾ ਨੇ ਅੱਜ ਸਾਡੀ ਅੱਜ ਤੁਹਾਡੀ ਬੱਚੀ ਨੇ ਮੈਰਿਟ ਹਾਸਲ ਕੀਤੀ ਹੈ ਕੀ ਮਹਿਸੂਸ ਕਰਦੇ ਮੈਂ ਬਹੁਤ ਖੁਸ਼ੀ ਮਹਿਸੂਸ ਕਰਦੀ ਆ ਮੈਂ ਟੀਚਰਾਂ ਨੂੰ ਵੀ ਬਹੁਤ ਵਧਾਈ ਦਿੰਦੀ ਆ ਤੇ ਉਹ ਪਰਮਾਤਮਾ ਨੂੰ ਵੀ ਵਧਾਈ ਦਿੰਦੀ ਜਿਹੜੀ ਮੇਰੀ ਬੱਚੀ ਨੂੰ ਇੱਥੋਂ ਤੱਕ ਪਹੁੰਚ हां जी ਤੁਹਾਡਾ ਨਾਮ ਕੀ ਮੇਰਾ ਨਾਮ ਜਸਲੀਨ कौर ਹੈ ਕਿਹੜੀ ਕਲਾਸ ਹੈ ਤੁਹਾਡੀ 8 9th ਪਹਿਲਾਂ 8 ਤੋਂ ਜੂ 9th ਹੋ ਗਏ 8 8 ਸੈਂਟਰ ਕਿੰਨੇ ਨੰਬਰ ਆਏ ਤੁਹਾਡੇ 98.1 ਕਿਸ ਤਰ੍ਹਾਂ ਮਹਿਸੂਸ ਹੋ ਬਹੁਤ ਵਧੀਆ ਮਹਿਸੂਸ ਹੁੰਦਾ ਕਿੰਨੀ ਕੋ ਮਿਹਨਤ ਕਰਨੀ ਪਈ ਖਾਸ ਕਰ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਜਦੋਂ ਵੀ ਕਿਤਾਬ ਲੈ ਕੇ ਬੈਠਦੇ ਹਾਂ ਤੇ ਕਈ ਵਾਰ ਇਹ ਹੁੰਦਾ ਹੈ ਕਿ ਮਨ ਚ ਵੀ ਆਉਂਦਾ ਕਿ ਅਹੀਂ ਆਪਣੀ ਪੁਸਤਕ ਛੱਡ ਦਈਏ ਜਾਂ ਥੋੜੀ ਦੇ ਟੀਵੀ ਵੇਖ ਲਈਏ ਜਾਂ ਆਊਟਡੋਰ ਦੂਜੇ ਬੱਚਿਆਂ ਨੂੰ ਖੇਡਦਾ ਦੇਖਦੇ ਹਾਂ ਇਹ ਸਾਡਾ ਮਨ ਵੀ ਕਰਦਾ ਕਿ ਅਸੀਂ ਬਾਹਰ ਜਾ ਕੇ ਕਹੀਏ ਕਿੰਨੀ ਕੋ ਮਿਹਨਤ ਕਰਨੀ ਪਈ ਬਹੁਤ ਮਿਹਨਤ ਕਰਨੀ ਪਈ ਰਾਤ ਤੱਕ ਪੜਨਾ ਪੈਂਦਾ ਸੀ ਤੇ ਫਿਰ ਅਜੇ ਪਹੁੰਚੀ ਹਾਂ ਜਿਵੇਂ ਮੈਜਰਿਸ ਚ ਕਦੀ ਬੋਰਿੰਗ ਨਹੀਂ ਲੱਗੀ ਸਟਡੀ ਨਹੀਂ ਕਿਹੇ ਟਾਈਮ ਲੱਗਦੀ ਆ ਪਰ ਨਹੀਂ ਪੇਪਰਾਂ ਚ ਕਿੰਨੀ ਕੋ ਮਿਹਨਤ ਕੀਤੀ ਬਹੁਤ ਮਿਹਨਤ ਕੀਤੀ ਪੇਪਰਾਂ ਚ ਰਾਤੀ ਕਿਦੋਂ ਤੱਕ ਪੜਦੇ ਰਹੇ ਰਾਤੀ 12 ਵਜੇ ਵੱਜ ਜਾਂਦੇ ਸੀ 1 ਵੀ ਵੱਜ ਜਾਂਦਾ ਸੀ ਇਹ ਟਾਈਮ ਹਾਂਜੀ ਮੈਮ ਕੀ ਕਹਿਣਾ ਚਾਹੋਗੇ ਬਸ ਵਧੀਆ ਮਿਹਨਤ ਕੀਤੀ ਬੱਚੇ ਨੇ ਬਹੁਤ ਵਧੀਆ

ਪੇਰੈਂਟਸ ਕੀ ਕੰਮ ਕਰਦੇ ਨੇ ਪਾਪਾ ਕੀ ਕੰਮ ਕਰਦੇ ਨੇ ਪ੍ਰਾਈਵੇਟ ਹੀ ਕੰਮ ਹੈ ਜਬ ਪ੍ਰਾਈਵੇਟ ਕੰਮ ਹੈ ਹਾਂਜੀ ਪ੍ਰਾਈਵੇਟ ਜੌਬ ਕਰਦੇ ਆ ਇਹ ਨੇ ਹਰਪਾਲ ਸਿੰਘ ਯੂਕੇ ਜਿਹਦੇ ਸਕੂਲ ਦੇ ਵਿਦਿਆਰਥੀ ਜਿਨ੍ਹਾਂ ਨੇ ਮੈਰਿਟ ਦੇ ਵਿੱਚ ਉੱਚੇ ਦਰਜੇ ਹਾਸਲ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਧਿਆਪਕਾਂ ਦਾ ਨਾਮ ਰੋਸ਼ਨ ਕੀਤਾ ਤੇ ਸਕੂਲ ਮੈਨੇਜਮੈਂਟ ਦੀ ਜੇ ਇਹੀ ਗੱਲ ਕਰੀਏ ਕਿ ਹਰਪਾਲ ਸਿੰਘ ਯੂਕੇ ਜਿਹਦੇ ਸਕੂਲ ਦੇ ਵਿੱਚ ਹਰ ਉਹ ਸੁਵਿਧਾ ਜਿਹੜੀ ਉਪਲਬਧ ਹੈ ਜਿਹੜੀ ਕਿ ਦੂਸਰੇ ਸਕੂਲਾਂ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਉਂਦੀ ਤੇ ਮੈਂ ਤੁਹਾਡਾ ਅਸ਼ਫੀਤਪੁਰ ਅਸ਼ਫੀਤਪੁਰ ਕਿਹੜੀ ਕਲਾਸ ਹੈ ਕਿਹੜੇ ਸਟਰੀਮ ਤੋਂ ਪਾਸ ਟੂ ਕਾਮਰਸ ਪਾਸ ਟੂ ਕਾਮਰਸ ਹਾਂਜੀ ਤੇ ਕਿੰਨੀ ਕੋ ਮੁਸ਼ਕਲ ਕਰਦੀ ਪਈ ਇਹ ਸਥਾਨ ਹਾਸਲ ਕਰਨ ਲਈ ਬਹੁਤ ਮਿਹਨਤ ਕੀਤੀ ਹੈ ਤੇ ਕਿੰਨੀਦਰ ਪੜੇ ਰਾਤ ਜਾਗ ਜਾਗ ਕੇ ਪੜੇ ਆ ਬਹੁਤ ਜ਼ਿਆਦਾ ਚਾਹੇ ਟਰਮੀਨਲ ਐਗਜ਼ਾਮਸ 'ਚ ਵੀ ਬਹੁਤ ਪੜੇ ਆ ਬੋਰਡਸ 'ਚ ਵੀ ਬਹੁਤ ਪੜੇ ਆ ਤੇ ਕਦੀ ਮਹਿਸੂਸ ਨਹੀਂ ਆਇਆ ਕਿਤਾਬਾਂ ਛੱਡਦੀ ਕਿ ਬਹੁਤ ਜ਼ਿਆਦਾ ਟਾਈਮ ਹੋ ਗਿਆ ਇੱਕ ਕੁਝ ਹੋਰ ਐਕਸਟਰਾ ਕੀਤਾ ਜਾਵੇ ਐਕਸਟਰਾ ਵੀ ਕੀਤਾ ਐ ਐਕਸਟਰਾ ਟਾਈਮ ਵੀ ਕੀਤਾ ਐ ਬੀਮ ਕੀਆ ਤੁਹਾਡਾ ਕੀ ਬੰਨਾ ਚਾਹੁੰਦੇ ਸੀ ਸੀਏ ਸੀਏ ਬੰਨਾ ਚਾਹੁੰਦੇ ਹਾਂਜੀ ਹਾਂਜੀ ਮੈਮ ਤੁਹਾਡੀ ਬੱਚੀ ਨੇ ਸਕੂਲ ਦਾ ਨਾਮ ਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਕਿਸ ਤਰ੍ਹਾਂ ਦੀ ਤੁਸੀਂ ਜਿਹੜੀ ਐ ਬੱਚੀ ਨੂੰ ਸਪੋਰਟ ਦਿੱਤੀ ਐ ਜਿਸ ਦੇ ਕਾਰਨ ਅੱਜ ਪੂਰੇ ਪੰਜਾਬ ਦੇ ਵਿੱਚ ਤੇ ਬੱਚੀ ਨੇ ਮਿਹਨਤ ਕੀਤੀ ਉਹਨੇ ਆਪਣੀ ਬਹੁਤ ਜ਼ਿਆਦਾ ਹਾਂਜੀ ਹਾਂਜੀ ਇਹਨੇ ਬਹੁਤ ਸਟੱਡੀ ਕੀਤੀ ਐ ਦਿਨੇ ਰਾਤ ਵੀ ਰਾਤ ਜਾ ਜਾ ਕੇ ਵੀ ਕੀਤੀ ਆ ਤੜਕੇ ਉੱਠ ਉੱਠ ਕੇ ਕੀਤੀ ਆ ਹੁਣ ਬੱਚੀ ਤੁਹਾਡੀ ਸੀਏ ਬੰਨਾ ਚਾਹੁੰਦੀ ਐ ਤੇ ਕਿਉਂ ਜੀ ਸਪੋਰਟ ਜਿਹੜੀ ਆ ਉਹਨੂੰ ਫਿਊਚਰ ਤੇ ਦੋਗੇ ਹਾਂਜੀ ਹਾਂਜੀ ਜ਼ਰੂਰ ਜੀ ਕਿਹੋ ਜੀ ਸਪੋਰਟ ਦੋਗੇ ਦਵਾਗੇ ਜੀ ਸਟੱਡੀ ਕਰੇਗੀ ਅੱਗਾ ਕੀ ਪਾਪਾ ਕੀ ਕਰਦੇ ਨੇ ਪਾਪਾ 골ਡ ਦਾ ਹਾਂਜੀ 골ਡ ਦਾ ਅੱਛਾ ਜੀ ਹਾਂਜੀ ਬਰਲੀਨ ਕੋਰ ਕਿੰਨੀ ਕੁ ਮਿਹਨਤ ਕਰਦੀ ਮੈਂ ਕਿਹੜੀ ਕਲਾਸ ਆ ਤੇ ਕਿੰਨੇ ਪਰਸੈਂਟ ਨੰਬਰ ਐ ਮੇਰੀ 8th ਕਲਾਸ ਆ ਮੇਰੇ 99.6 ਪਰਸੈਂਟੇਜ ਆਇਆ ਹੈ ਅੱਜ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ ਦਾ ਨਾਮ ਰੋਸ਼ਨ ਆਇਆ ਤੁਸੀਂ ਆਪਣਾ ਆਰਾਮ ਰੋਸ਼ਨ ਕੀਤਾ ਤੇ ਨਾਲ ਮਾਪਿਆਂ ਦਾ ਵੀ ਕੀਤਾ ਹਾਂਜੀ ਕਿਸ ਤਰ੍ਹਾਂ ਦਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਬਹੁਤ ਖੁਸ਼ੀ ਹੋ ਰਹੀ ਹੈ ਕੀ ਬੰਨਾ ਕੀ ਚਾਹੁੰਦੇ ਹੋ ਫਿਰ ਮੈਂ ਡਾਕਟਰ ਬੰਨਾ ਚਾਹੁੰਦਾ ਹਰਪਾਲ ਸਿੰਘ ਯੂਕੇਜੀ ਨੇ ਸਕੂਲ ਇਹ ਸਕੂਲ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਨਵੇਂ ਕਲਾਸ ਸਕੂਲ ਆ ਇਹੋ ਜਿਹਾ ਜਿੱਥੇ ਹਰਪਾਲ ਸਿੰਘ ਯੂਕੇਜੀ ਨੇ ਆਪਣੇ ਵਿਦਿਆਰਥੀਆਂ ਨੂੰ ਅਧਿਆਪਕਾਂ ਨੂੰ ਤੇ ਪੂਰੇ ਹੀ ਇੱਥੇ ਜਿੰਨੇ ਵੀ ਬੱਚੇ ਆਉਂਦੇ ਨੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਇਸ ਸਕੂਲ ਦੇ ਵਿੱਚ ਪ੍ਰੋਪਰ ਪ੍ਰਬੰਧ ਹਰਪਾਲ ਸਿੰਘ ਯੂਕੇ ਜੀ ਨੇ ਕੀਤੇ ਨੇ ਤੇ ਅੱਜ ਵਧਾਈ ਦੇ ਪਾਤਰ ਨੇ ਜਿਨ੍ਹਾਂ ਦੇ ਬੱਚੇ ਜਿਹੜੇ ਨੇ ਪੰਜਾਬ ਦੇ ਵਿੱਚ ਨਾਮਣਾ ਖਟਿਆ ਹਾਂਜੀ ਹਰਪਾਲ ਸਿੰਘ ਯੂਕੇ ਜੀ ਕੀ ਕਹਿਣਾ ਚਾਹੋਗੇ ਲਖੋ ਜੀ ਸਭ ਤੋਂ ਵੱਡੀ ਖੁਸ਼ੀ ਆ ਵੀ ਸਾਡੀਆਂ ਧੀਆਂ ਨੇ ਸਾਡਾ ਪੰਜਾਬ ਦਾ ਸਾਡੇ ਅੰਮ੍ਰਿਤਸਰ ਗੁਰੂ ਕੀ ਨਗਰੀ ਦਾ ਨਿਊ ਫਲਾਵਰ ਸਕੂਲ ਦਾ ਨਾਮ ਉੱਚਾ ਕੀਤਾ ਸੈਕੰਡ ਸਟੇਜ ਤੇ ਮੈਡਮ ਸਾਡੇ ਬੱਚੀ ਜਿਹੜੀ ਆ ਸੈਕੰਡ ਸਟੇਜ ਤੇ ਪੰਜਾਬ ਦੇ ਵਿੱਚੋਂ 8ਵੀਂ ਕਲਾਸ ਉਪਰ ਲੀਨਕੌਰ ਆਈ ਆ ਉਹਦੇ ਨਾਲ ਉਹਦੇ ਨਾਲ ਚਾਰ ਬੱਚਿਆਂ ਨੇ ਟੌਪ ਕੀਤਾ ਪੰਜਾਬ ਚੋ ਟੋਟਲ ਪੰਜ ਬੱਚੇ ਅੱਠਵੇਂ ਤੇ ਇੱਕ ਬੱਚੀ ਸਾਡੀ ਪਲੱਸ 2 ਦੀ ਜਿਹੜੀ ਆ ਉਹਲਾ 14ਵਾਂ ਰੈਂਕ ਕੋ ਆ ਉਹਨੇ ਵੀ ਟੌਪ ਕੀਤਾ ਤੇ ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਸਕੂਲ ਦਾ ਜਿਹੜਾ ਸਿਸਟਮ ਆ ਅਸੀਂ ਆਪਣੇ ਸਿਸਟਮ ਨੇ ਕਿ ਅਸੀਂ ਸਵੇ ਰਾਤ ਨੇ ਪੜ੍ਹਾਈ ਕਰਾਉਣੇ ਆ ਮਿਹਨਤ ਕਰਾਉਣੇ ਆ ਤੇ ਸਾਡੇ ਬੱਚੇ ਜਿਹੜੇ ਆ ਪੜ੍ਹਨ ਉਹ ਇਹੋ ਬੇਨਤੀ ਕਰਦੇ ਆ ਬੱਚਿਆਂ ਨੂੰ ਪੜੋ ਤਗੜੇ ਰਾਤ ਨੇ ਇੱਕ ਕਰ ਦਿਓ ਤੇ ਹੁਣ ਵੀ ਅਸੀਂ ਇਹ ਗੱਲ ਤਿਆਰ ਆ ਤੇ ਹਰਪਾਲ ਸਿੰਘ ਯੂਕੇ ਜੀ ਜਿਹੜੇ ਇਹ ਬੱਚਿਆਂ ਦੇ ਜਿਹੜੇ ਸੁਪਨੇ ਨੇ ਕੋਈ ਸੀਏ ਬੰਨਾ ਚਾਹੁੰਦਾ ਕੋਈ ਡਾਕਟਰ ਬੰਨਾ ਚਾਹੁੰਦਾ ਕੋਈ ਇੰਜੀਨੀਅਰ ਬੰਨਾ ਚਾਹੁੰਦਾ ਤੇ ਸਕੂਲ ਪੱਧਰ ਤੇ ਹਜੇ ਇਹਨਾਂ ਦੀ ਸਿੱਖਿਆ ਬਾਕੀ ਐ ਉਸ ਪੱਧਰ ਦੇ ਉੱਤੇ ਸਕੂਲ ਲੈਵਲ ਦੇ ਉੱਤੇ ਤੁਸੀਂ ਕਿਹੋ ਜੀ سپورਟ ਜੜੀ ਇਹਨਾਂ ਨੂੰ ਕਰੋ ਅਸੀਂ ਇਹਨਾਂ ਦੀ ਹਰ ਤਰ੍ਹਾਂ سپورਟ ਕਰਾਂਗੇ ਇਹਨਾਂ ਨੂੰ ਮਿਹਨਤ ਕਰਾਵਾਂਗੇ ਇਹਨਾਂ ਨੂੰ ਅਸੀਂ ਮਾਇਕ ਮਦਦ ਵੀ ਕਰਾਂਗੇ ਇਹਨਾਂ ਦਾ ਜਿੱਥੇ-ਜਿੱਥੇ ਲੋੜ ਪਊਗੀ ਅਸੀਂ ਇਹਨਾਂ ਦੀ ਹੈਲਪ ਕਰਾਂਗੇ ਕਿਉਂਕਿ ਮਾਪੇ ਸਾਡੇ ਆ ਸਕੂਲ ਮਾਪਿਆਂ ਦਾ ਤੇ ਮੈਡਮ ਅੱਗੇ ਤਿਆਰ ਮੈਡਮ ਹਰ ਵਕਤ ਇਹਨਾਂ ਨੂੰ ਮਿਹਨਤ ਕਰਾਉਂਦੀ ਹੁਣ ਵੀ ਮਿਹਨਤ ਕਰਾਵਾਂਗੇ ਜਿੰਨੇ ਮਿਹਨਤ ਰਾਤ ਨੇ ਕਰਦਾਂਗੇ ਨਾ ਦੋਨਾਂ ਜੇ ਕੋਈ ਅਲਾਰਮੀ ਕਰਨਾ ਚਾਹੁੰਦੇ ਹੈ ਨਾ ਬੱਚਿਆਂ ਨੂੰ ਕੋਈ ਨਾ ਅੱਜ ਜਿਹੜੀ ਛੋਟੀ ਬੱਚੀ ਆ ਉਹਨੇ 21000 ਰੁਪਏ ਦੇ ਬੰਨ ਫੋਣਿਆ ਬਾਕੀ ਮੈਨੇਜਮੈਂਟ ਕਮੇਟੀ ਕੱਲ ਮੀਟਿੰਗ ਕਰਕੇ ਮੈਡਮ ਨਾਲ ਬੈਠ ਕੇ ਸਾਰਾ ਬੱਚਿਆਂ ਨੂੰ ਮਾਈਕ ਮਤ ਕਰਾਂਗਾ ਅੱਸੀ ਗਾਲ ਜੀ ਅੱਜ ਨਿਊ ਫਲਾਵਰ ਸਕੂਲ ਵੇਖੇ ਪਹੁੰਚੇ ਆ ਉੱਥੋਂ ਦੇ ਪ੍ਰਿੰਸੀਪਲ ਔਰ ਮੈਡਮ ਨੇ ਹਾਂਜੀ ਮੈਡਮ ਕੀ ਕਹਿਣਾ ਚਾਹੁੰਦੇ ਜੀ ਜਿਹੜੇ ਅੱਜ ਤੁਹਾਡੇ ਨਿਊ ਫਲਾਵਰ ਸਕੂਲ ਦੇ ਬੱਚਿਆਂ ਨੇ ਮੱਲਾ ਮਾਰੀਆਂ ਅੱਜ ਦੂਜੇ ਨੰਬਰ ਤੇ ਇੱਕ ਧੀ ਆਈ ਆ ਤੁਹਾਡੇ ਸਕੂਲ ਦੀ ਕਿੱਦਾਂ ਵੇਖ ਰਹੇ ਜੀ ਹੋਰ ਵੀ ਧੀਆ ਜਿਹੜੀਆਂ ਵਾਂ ਚੰਗੇ ਲੈਵ ਸਰ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਅੱਜ ਮੇਰੇ ਸਕੂਲ ਦੇ ਬੱਚੇ ਪੰਜ ਗਰਲਸ ਨੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ ਇੱਕ ਬੇਟੀ ਗੁਰਲੀਨ ਕੋਰ ਜਿਨੇ ਪੰਜਾਬ ਦੇ ਵਿੱਚ ਸੈਕੰਡ ਰੈਂਕ ਲਿਆ ਹੈ ਦੋ ਬੇਟੀਆਂ ਨੇ ਫਿਫਥ ਰੈਂਕ ਇੱਕ ਬੇਟੀ ਨੇ 8th ਰੈਂਕ ਔਰ ਇੱਕ ਬੇਟੀ ਨੇ 11th ਰੈਂਕ ਇਰ ਦੇ ਵਿੱਚ ਬਹੁਤ ਬਹੁਤ ਖੁਸ਼ੀ ਫੀਲ ਹੋ ਰਹੀ ਹੈ ਔਰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਆਪਣੇ ਟੀਚਰਸ ਤੇ ਆਪਣੇ ਬੱਚਿਆਂ ਤੇ ਇਹ ਸਾਰਾ ਇਸ ਦਾ ਕ੍ਰੈਡਿਟ ਟੀਚਰਸ ਦੀ ਮਿਹਨਤ ਟੀਚਰਸ ਦਾ ਹਾਰਡ ਵਰਕ ਬੱਚਿਆਂ ਦੀ ਮਿਹਨਤ ਨੂੰ ਮੈਂ ਦੇਨੀ ਆ ਔਰ ਟਾਈਮ ਟੂ ਟਾਈਮ ਸਾਡੇ ਜੋ ਮੈਨੇਜਮੈਂਟ ਹੈ ਇਹ ਵੀ ਸਾਡੇ ਹਰ ਜ਼ਰੂਰਤ ਪੂਰੀ ਕਰਦੇ ਆ ਇਸ ਕਰਕੇ ਅਸੀਂ ਇਸ ਮੁਕਾਮ ਤੇ ਪਹੁੰਚੇ ਆ ਅਸੀਂ ਬੱਚਿਆਂ ਦੇ ਐਕਸਟਰਾ ਕਲਾਸਿਸ ਲਗਾਈ ਦੀਆਂ ਬੱਚਿਆਂ ਦੀ ਸਾਰੀ ਪ੍ਰੋਬਲਮਸ ਸੋਲਵ ਕਰੀ ਦੀਆਂ ਔਰ ਇਹ ਐਸਪੈਕਟਡ ਸੀ ਅਸੀਂ ਅਸੀਂ ਵੇਟ ਕਰ ਰਹੀ ਸੀ ਰਿਜ਼ਲਟ ਦਾ ਕਿ ਸਾਡੇ ਵਿੱਚ ਬੱਚਿਆਂ ਨੇ ਇਸ ਐਰ ਕੀ ਪੰਜਾਬ ਦੇ ਵਿੱਚ ਆਪਣਾ ਨਾ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨਾ ਹੈ ਮੈਡਮ ਗੁਰੂ ਨਗਰੀ ਦੇ ਵਿੱਚ ਇੱਕ ਵਰਲਡ ਲੈਵਲ ਤੇ ਨਾਮ ਮੰਨਿਆ ਜਾਂਦਾ ਅੱਜ ਗੁਰੂ ਨਗਰੀ ਦਾ ਵੀ ਨਾਮ ਤੁਹਾਡੇ ਸਕੂਲ ਨੇ ਇੱਕ ਉੱਚਾ ਕੀਤਾ ਵਾ ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਬਹੁਤ ਬਹੁਤ ਪ੍ਰਾਊਡ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਬੇਟੀਆਂ ਨੇ ਗੁਰੂ ਨਗਰੀ ਦਾ ਆਪਣੇ ਪੇਰੈਂਟਸ ਦਾ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਮੈਂ ਉਹਨਾਂ ਸਭ ਬੇਟੀਆਂ ਦੇ ਪੇਰੈਂਟਸ ਨੂੰ ਬਹੁਤ-ਬਹੁਤ ਵਧਾਈ ਦੇਣੀ ਆ ਆਪਣੇ ਟੀਚਰਸ ਨੂੰ ਵਧਾਈ ਦੇਣੀ ਆ ਆਪਣੀ ਮੈਨੇਜਮੈਂਟ ਨੂੰ ਵਧਾਈ ਦੇਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਆਪਣੇ ਲੋਕ ਕਿਹੋ ਜਿਹਾ ਉਤਸ਼ਾਹ ਦਊਂਗੇ ਅਗੇ ਪੜ੍ਹਾਈ ਦੇ ਵਿੱਚ ਕਿੰਦਾ ਨਾ ਹੋਰ ਵਧੇਗਾ ਉਹਨਾਂ ਦਾ ਦੇਖੋ ਇਸ ਗੱਲ ਨਾਲ ਹੀ ਬੱਚਿਆਂ ਦਾ ਉਤਸ਼ਾਹ ਵੱਧ ਜਾਣਾ ਕਿ ਬੱਚੇ ਅਗਰ ਮੈਰਿਟ ਚਾਹੁੰਦੇ ਹੈ ਤੇ ਕਿੰਨੀ ਖੁਸ਼ੀ ਬਣਾਈ ਜਾਂਦੀ ਹੈ ਉਹਨਾਂ ਦੀ ਫੀਸ ਜੋ ਵੀ ਅਸੀਂ ਕੰਸੈਸ਼ਨ ਕਰਦੇ ਆ ਇਹ ਸਾਰਾ ਕੁਝ ਦੇ ਕੇ ਇਹ ਦੂਸਰੇ ਬੱਚਿਆਂ ਦੇ ਲਈ ਇਨਸਪੀਰੇਸ਼ਨ ਹੈ ਔਰ ਉਹ ਇਹ ਦੇਖ ਕੇ ਹੀ پڑھਦੇ ਸਾਡੇ ਸਾਰੇ ਬੱਚੇ ਬਹੁਤ ਅੱਛੇ ਹਨ ਔਰ ਬਹੁਤ ਵਧੀਆ ਪੜਾਈ ਕਰਦੇ ਨੇ ਟੀਚਰਸ ਵੀ ਬਹੁਤ ਮਿਹਨਤ ਕਰਦੇ ਨੇ ਠੀਕ ਹੈ ਜੀ ਇਹ ਜਿਹੜੇ ਨਿਊ ਫਲਾਵਰ ਸਕੂਲ ਦੇ ਪ੍ਰਿੰਸੀਪਲ ਮੈਡਮ ਉਹਨਾਂ ਨੇ ਦੱਸ ਹੀ ਦਿੱਤਾ ਵਾ ਲੋਕਾਂ ਨੂੰ ਦਿਨ ਰਾਤ ਜਿਤਨਾ ਉਹਨਾਂ ਦੀ ਸੋਚ ਆ ਮਿਹਨਤ ਕਰਾਣੀ ਤੇ ਜਿਹੜੇ ਰਪਾਲ ਸਿੰਘ ਜੁਕੇ ਜੀ ਆ ਉਹ ਵੀ ਸਮਾਜ ਸੇਵੀ ਨੇ ਉਹਨਾਂ ਦਾ ਬੜਾ ਆਸ਼ੀਰਵਾਦ ਹੈ ਸਕੂਲ ਦੇ ਉਤੇ ਇਸ ਤਰ੍ਹਾਂ ਹੀ ਮੱਲਾ ਜਿਹੜੀਆਂ ਅੱਗੇ ਵੀ ਬੱਚੇ ਮਾਰਦੇ ਰਹਿਣਗੇ ਰਵੀ ਸਾਈਕਲ ਦੀ ਤੇ ਫਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ